ਜਿੱਥੇ ਇੱਕ ਪਾਸੇ ਪੂਰਾ ਦੇਸ਼ ਮਹਿਲਾ ਦਿਹਾੜਾ ਮਨਾ ਰਿਹਾ, ਉੱਥੇ ਹੀ ਦੂਜੇ ਪਾਸੇ ਇੱਕ ਅਜਿਹੀ ਮਹਿਲਾ ਮਨਪ੍ਰੀਤ ਕੌਰ, ਜੋ ASI ਹੈ ਤੇ ਪੰਜਾਬ ਪੁਲਿਸ ਵਿੱਚ ਨੌਕਰੀ ਕਰਦੀ ਹੈ, ਆਪਣੇ ਘਰ ਦੇ ਫਰਜ਼ ਦੇ ਨਾਲ-ਨਾਲ ਆਪਣੀ ਨੌਕਰੀ ਦੀ ਵੀ ਤਨਦੇਹੀ ਨਾਲ ਨਿਭਾਉਂਦੀ ਹੈ। ਮਨਪ੍ਰੀਤ ਕੌਰ ਮੁਤਾਬਕ ਉਸਦੇ ਪਤੀ ਵੀ ਪੁਲਿਸ ਵਿੱਚ ਨੇ ਤੇ ਉਹ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਘਰ-ਬਾਰ ਨੂੰ ਦੇਖਦੀ ਹੈ ਤੇ ਉਸ ਤੋਂ ਬਾਅਦ ਨਿਕਲ ਜਾਂਦੀ ਹੈ ਆਪਣੀ ਡਿਊਟੀ ਕਰਨ।
ਆਇਆ ਤੇ ਕੀ ਕਹਿਣਾ ਚਾਹੋਗੇ ਅੱਜ ਮਹਿਲਾ ਦਿਵਸ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ASI ਮਨਪ੍ਰੀਤ ਕੌਰ ਹੈ। ਮੈਂ ਪੰਜਾਬ ਪੁਲਿਸ ਵਿੱਚ ਬਤੌਰ ASI ਥਾਣਾ ਭਿੰਡੀ ਸਾਹਿਬ ਦਾ ਤੈਨਾਤ ਹਾਂ। ਮੈਂ ਸਾਰੇ ਅੱਜ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ 'ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਲਿਖਾਇਆ ਜਾਵੇ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ, ਤਾਂ ਜੋ ਉਹ ਆਪਣੇ ਮਾਂ ਪਿਓ ਦੇ ਨਾਲ ਨਾਲ ਦੇਸ਼ ਦਾ ਨਾਂ ਰੌਸ਼ਨ ਕਰ ਸਕਣ। ਅਤੇ ਇਹ ਜੋਬ ਦੇ ਨਾਲ ਨਾਲ ਬੱਚਿਆਂ ਨੂੰ ਦੇਖਣਾ, ਪਰਿਵਾਰ ਨੂੰ ਦੇਖਣਾ ਥੋੜ੍ਹਾ ਮੁਸ਼ਕਿਲ ਤਾਂ ਹੈ, ਪਰ ਇਹ ਥੋੜ੍ਹਾ ਹੁਣ ਮੈਨੇਜ ਹੋ ਜਾਂਦਾ ਕਿਉਂਕਿ ਫੈਮਿਲੀ ਹੈ ਸਾਰੀ ਅਤੇ ਇੱਦਾਂ।
ਤੁਹਾਡੇ ਹਸਬੈਂਡ ਵੀ ਜੌਬ ਕਰਦੇ ਨੇ ਇੱਦਾਂ?
ਜੀ ਜੀ ਮੇਰੇ ਹਸਬੈਂਡ ਵੀ ਪੰਜਾਬ ਪੁਲਿਸ 'ਚ ਨੇ ਅਤੇ ਉਹ ਵੀ ਉਹ ਵੀ ਇਸੇ ਡਿਪਾਰਟਮੈਂਟ 'ਚ ਜੋਬ ਕਰਦੇ ਨੇ।
ਹਾਂਜੀ। ਜਿਸ ਤਰੀਕੇ ਨਾਲ ਤੁਸੀਂ ਸੇਵਾ ਨਿਭਾ ਰਹੇ ਹੋ, ਕਰੋਨਾ ਕਾਲ ਵੀ ਨਿਕਲਿਆ ਸੀਗਾ, ਉਹਦੇ ਵਿੱਚ ਵੀ ਕਾਫੀ ਅ, ਕਠਿਨਾਈਆਂ ਸਾਹਮਣਾ ਕਰਨਾ ਪਿਆ ਸੀਗਾ।
ਜੀ ਜੀ ਉਹ ਤਾਂ ਬਹੁਤ ਮੁਸ਼ਕਿਲ ਦੌਰ ਸੀ ਪੰਜਾਬ ਦੇ ਵਿੱਚ। ਉਦੋਂ ਵੀ ਵੀ ਬੱਚਿਆਂ ਨੂੰ ਕਿ ਛੋਟੇ ਬੱਚੇ ਉਹਨਾਂ 'ਚ ਵਾਇਰਸ ਨਾ ਫੈਲ ਸਕੇ, ਇਸ ਵਜ੍ਹਾ ਕਾਰਨ ਮੈਂ ਸਭ ਤੋਂ ਪਹਿਲਾਂ ਡਿਊਟੀ ਤੋਂ ਆ ਕੇ ਬੱਚਿਆਂ ਨੂੰ ਹੈਂਡ ਵਾਸ਼ ਵਗੈਰਾ ਕਰਕੇ, ਯੂਨੀਫਾਰਮ ਚੇਂਜ ਕਰਕੇ ਬੱਚਿਆਂ ਕੋਲ ਜਾਣਾ, ਬੱਚਿਆਂ ਨੂੰ ਪ੍ਰੀਪੇਅਰ ਕਰਨਾ, ਬੱਚਿਆਂ ਨੂੰ ਸਮਝਾਉਣਾ ਕਿ ਇੱਦਾਂ ਕਰੋਨਾ ਹੋ ਸਕਦਾ ਹੈ, ਤੁਸੀਂ ਇਹਨਾਂ ਤੋਂ ਕਿਵੇਂ ਅਲਰਟ ਰਹਿਣਾ, ਸਾਰਿਆਂ ਨੂੰ ਪ੍ਰੀਪੇਅਰ ਕੀਤਾ।
ਅੱਜ ਅੱਜ ਮਹਿਲਾ ਦਿਵਸ, ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ 'ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਦੇਣਾ ਚਾਹਾਂਗੀ ਕਿ ਬੱਚੇ ਸਾਨੂੰ ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ, ਬੱਚਿਆਂ ਨੂੰ, ਮਹਿਲਾਵਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਜਾਣਾ ਤਾਂ ਜੋ ਹਰ ਖੇਤਰ ਵਿੱਚ ਅੱਗੇ ਵਧਣ, ਦੇਸ਼ ਦਾ, ਮਾਂ ਪਿਓ ਦਾ ਨਾਮ ਰੌਸ਼ਨ ਕਰਨ।
ਲੱਗਦਾ ਮਹਿਲਾਵਾਂ ਨੂੰ ਪਿੱਛੇ ਰੱਖਿਆ ਜਾਂਦਾ ਵਾ, ਭਰੂਣ ਹੱਤਿਆ ਦੇਖਣ ਵਿੱਚ ਆਉਂਦੀ ਹੈ। ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਜੀ, ਅੱਜ ਮਹਿਲਾਵਾਂ ਨੂੰ ਥੋੜ੍ਹਾ ਪਿੱਛੇ ਰੱਖਿਆ ਜਾਂਦਾ, ਬੱਚੇ ਮੁੰਡਿਆਂ ਨੂੰ ਪ੍ਰਿਓਰਟੀ ਦਿੱਤੀ ਜਾਂਦੀ ਹੈ। ਅੱਜ ਕੱਲ੍ਹ ਦਾ ਇਹੀ ਸਮਾਂ ਚੱਲ ਰਿਹਾ ਹੈ, ਪਰ ਨਹੀਂ, ਸਾਨੂੰ ਬੱਚਿਆਂ ਨੂੰ, ਲੜਕੀਆਂ ਨੂੰ ਵੱਧ ਤੋਂ ਵੱਧ ਪਹਿਲ ਦੇਣੀ ਚਾਹੀਦੀ ਹੈ, ਕਿਉਂਕਿ ਮੈਂ ਵੀ ਇੱਕ ਲੜਕੀ ਹਾਂ। ਮੈਂ ਵੀ ਲੜਕੀ ਹੋਣ ਦੇ ਨਾਤੇ ਇਹ ਜੋ ਸੇਵਾਵਾਂ ਨਿਭਾ ਰਹੀ ਹਾਂ ਅਤੇ ਮੇਰੇ ਪੇਰੈਂਟਸ ਨੇ ਮੈਨੂੰ ਪਹਿਲ ਦਿੱਤੀ, ਮੈਨੂੰ ਪੜ੍ਹਾਇਆ ਲਿਖਾਇਆ ਅਤੇ ਅੱਜ ਮੈਂ ਇਸ ਮੁਕਾਮ 'ਤੇ ਬੈਠੀ ਹਾਂ। ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ ਤਾਂ ਜੋ ਵੱਧ ਤੋਂ ਵੱਧ ਦੇਸ਼ ਦਾ ਨਾਂ ਰੌਸ਼ਨ ਕਰਨ, ਮਾਂ ਪਿਓ ਦਾ ਨਾਂ ਰੌਸ਼ਨ ਕਰਨ, ਸਾਨੂੰ ਉਹਨਾਂ 'ਤੇ ਪ੍ਰਾਊਡ ਫੀਲ ਹੋਏ।
ਜ਼ਿਆਦਾ ਜ਼ਿਆਦਾਤਰ ਵੇਖਿਆ ਜਾਂਦਾ ਕਿ ਬੱਚਿਆਂ ਨੂੰ ਪਲੱਸ ਟੂ ਕਰਵਾ ਕੇ ਚਾਹੇ ਦਸਵੀਂ ਪੜ੍ਹਵਾ ਕੇ ਬੱਚਿਆਂ ਨੂੰ ਸਕੂਲ ਤੋਂ ਹਟਾ ਲਿਆ ਜਾਂਦਾ ਬੱਚਿਆਂ ਨੂੰ, ਤੇ ਉਹਨਾਂ ਨੂੰ ਜ਼ਿਆਦਾਤਰ ਤਾਂ ਮੈਰਿਡ ਕਰ ਦਿੱਤੀ ਜਾਂਦੀ ਜਾਂ ਘਰਾਂ ਦੇ ਕੰਮ ਤੇ ਲਾ ਦਿੱਤਾ ਜਾਂਦਾ।
ਜੀ ਜੀ ਹਾਂਜੀ।
ਲੱਗਦਾ ਹਰ ਖੇਤਰ 'ਚ ਮਹਿਲਾਵਾਂ ਬੜੀ ਬੜੀ ਵਰਲਡ ਖੇਤਰ ਕੈਨੇਡਾ, ਅਮਰੀਕਾ।
ਜੀ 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 ਤੁਸੀਂ ਤੇ ਅੱਜ ਤੱਕ ਹੁਣ ਵੀ ਤੁਸੀਂ ਵੀ ਦੇਖਿਆ ਕਿ ਹਰ ਖੇਤਰ 'ਚ ਮਹਿਲਾਵਾਂ ਅੱਗੇ ਆ ਰਹੀਆਂ, ਜਿਵੇਂ ਸਾਡੇ ਪ੍ਰਾਈਮ ਮਿਨਿਸਟਰ ਨੇ ਵੀ, ਰਾਸ਼ਟਰਪਤੀ ਵੀ ਸਾਡੇ ਲੇਡੀਜ਼ ਨੇ, ਆਪਣੇ ਜੱਜ ਬਣੀਆਂ ਨੇ ਲੜਕੀਆਂ, ਕਿਉਂਕਿ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ। ਜੇ ਅਸੀਂ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦੇਵਾਂਗੇ ਤਾਂ ਹੀ ਉਹ ਅੱਗੇ ਆਉਣਗੀਆਂ। ਜੇ ਉਹਨਾਂ ਨੂੰ ਅਸੀਂ ਘਰਾਂ 'ਚ ਹੀ ਦਬਾ ਕੇ ਰੱਖ ਲਵਾਂਗੇ, ਉਹ ਨਹੀਂ ਅੱਗੇ ਆ ਸਕਦੀਆਂ। ਮੈਂ ਇਸ ਤੁਹਾਡੇ ਮੈਂ ਚੈਨਲ ਰਾਹੀਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਲੜਕੀਆਂ ਨੂੰ ਦੀ ਆਵਾਜ਼ ਨਾ ਦਬਾਓ, ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਓ ਤਾਂ ਜੋ ਅੱਗੇ ਆਉਣ ਅਤੇ ਤੁਹਾਡਾ ਨਾਮ ਰੌਸ਼ਨ ਕਰਨ।
ਡਿਊਟੀ ਦੇ ਉੱਤੇ ਫਿਰ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ, ਕਿਉਂਕਿ ਮਹਿਲਾਵਾਂ ਦੀ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ, ਕਿਸ ਤਰੀਕੇ ਨਾਲ ਉਹਨਾਂ ਦੇ ਸਾਰੇ ਕੇਸ ਹੱਲ ਕਰਦੇ ਹੋ, ਕਿਉਂਕਿ ਮਹਿਲਾਵਾਂ ਦੀ ਵੱਡੀ ਜ਼ਿੰਮੇਵਾਰੀ?
ਡਿਊਟੀਜ਼ ਡਿਊਟੀਜ਼ ਮੇਰੀ ਮੇਨ ਡਿਊਟੀ ਲੇਡੀਜ਼ ਨੂੰ ਸੁਣਨ ਦੀ ਹੈ। ਜੋ ਵੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸੁਣਿਆ ਜਾਂਦਾ, ਉਹਨਾਂ ਦਾ ਮੁਸ਼ਕਲਾਂ ਦਾ ਹੱਲ ਕੀਤਾ ਜਾਂਦਾ ਹੈ, ਉਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਸਮਝਾ ਕੇ ਜੋ ਵੀ ਉਹਨਾਂ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਸੋਲਵ ਕੀਤਾ ਜਾਂਦਾ ਹੈ।